ਪਿਛਲੇ ਛੱਬੀ ਤਾਰੀਖ ਨੂੰ ਨਗਰ ਕੌਂਸਲ ਨਾਭਾ ਦੇ ਵਿੱਚ ਇੱਕ ਬੇਭਰੋਸਗੀ ਦਾ ਮਤਾ, ਜਿਹੜੇ ਮੌਜੂਦਾ ਸਾਡੇ ਪ੍ਰਧਾਨ ਨੇ ਸੁਜਾਤਾ ਚਾਵਲਾ ਜੀ, ਉਹਨਾਂ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦੇਰ ਤੋਂ ਕਸ਼ਮਕਸ਼ ਸੀਗੀ। ਔਰ ਕਿਉਂਕਿ ਸਾਰੇ ਆਪਣੇ ਭਰਾ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਮੈਂ ਸਭ ਦਾ ਸਤਿਕਾਰ ਕਰਦਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਪ੍ਰੋਬਲਮ ਕੀ ਹੈ ਜੀ, ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮੌਜੂਦਾ ਪ੍ਰਧਾਨ ਨੇ ਨਗਰ ਕੌਂਸਲ ਨਾਭਾ ਦੇ ਵੀ ਅਸੀਂ ਉਹਨਾਂ ਦਾ ਅਸਤੀਫਾ ਚਾਹੁੰਦੇ ਹਾਂ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ, ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ, ਉਹ ਇੱਕ ਕਾਨੂੰਨ ਦਾ ਕੰਮ ਹੈ ਜੀ। ਐਫ ਆਈ ਆਰ ਹੋ ਗਈ, ਉਹਨਾਂ ਦੀ ਜ਼ਮਾਨਤ ਹੋ ਗਈ, ਕਾਨੂੰਨ ਨੇ ਆਪਣਾ ਕੰਮ ਕਰਨਾ, ਜੇ ਉਹ ਦੋਸ਼ੀ ਨੇ ਸਜ਼ਾ ਹੋਊਗੀ, ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ। ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ। ਪਰ ਨਗਰ ਕੌਂਸਲ ਦੇ ਵਿੱਚ ਜਿਹੜਾ, ਕਿਉਂਕਿ ਮੇਰੀ ਜਦੋਂ ਮੈਂ ਐਮ ਐਲ ਏ ਬਣਿਆ ਤਾਂ ਮੇਰਾ ਮਕਸਦ ਹਮੇਸ਼ਾ ਇਹ ਰਿਹਾ ਕਿ ਐਮ ਸੀ ਚਾਹੇ ਆਮ ਆਦਮੀ ਪਾਰਟੀ ਦੇ ਨੇ, ਚਾਹੇ ਐਮ ਸੀ ਅਕਾਲੀ ਦਲ ਦੇ ਨੇ, ਚਾਹੇ ਐਮ ਸੀ ਕਾਂਗਰਸ ਪਾਰਟੀ ਦੇ ਨੇ, ਮੈਂ ਸਭ ਨੂੰ ਨਾਲ ਲੈ ਕੇ ਚੱਲਿਆ ਔਰ ਸਭ ਦਾ ਬਰਾਬਰ ਜਿਹੜਾ ਜੀ ਹੱਕ ਰੱਖਿਆ। ਕਦੇ ਕੋਈ ਇੱਕ ਐਮ ਸੀ ਇਹ ਨਹੀਂ ਕਹਿ ਸਕਦਾ ਕਿ ਕਿਸੇ ਨਾਲ ਕੋਈ ਧੱਕਾ ਜਾਂ ਕਿਸੇ ਦੇ ਵਾਰਡ ਦੇ ਵਿੱਚ ਕੰਮਕਾਰ ਦੇ ਵਿੱਚ। ਹਾਂ, ਕਿਤੇ ਪਰਸਨਲ ਤੌਰ ਤੇ, ਇੰਡੀਵਿਜੂਅਲ ਤੌਰ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਵੇ ਜਿਹੜੀ ਮੇਰੀ ਨੌਲੇਜ 'ਚ ਨਹੀਂ ਹੈਗੀ, ਜਾਂ ਕਿਤੇ ਕਈ ਵਾਰੀ ਉਹ ਗੱਲ ਮੇਰੇ ਤੱਕ ਨਹੀਂ ਪਹੁੰਚੀ, ਉਹ ਗੱਲ ਇੱਕ ਵੱਖਰੀ ਹੈ। ਉਹ ਬੇਭਰੋਸਗੀ ਦਾ ਮਤਾ ਜਿਹੜਾ ਸੀ, ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਕਿ ਬੇਭਰੋਸਗੀ ਦਾ ਮਤਾ ਪਾਉਣ ਦੀ ਜ਼ਰੂਰਤ ਹੀ ਨਹੀਂ, ਤੁਸੀਂ ਦੱਸੋ ਵੀ ਕਰਨਾ ਕੀ ਹੈ।
ਜੀ।
ਕਹਿੰਦੇ ਜੀ ਅਸਤੀਫਾ। ਮੈਂ ਕਿਹਾ ਜੀ ਅਸਤੀਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਕਹਿੰਦੇ ਅਸਤੀਫੇ ਦੀ ਕੋਈ ਗੱਲ ਨਹੀਂ ਜੀ, ਅਸਤੀਫਾ ਅਸੀਂ ਦੇ ਦਿੰਦੇ ਹਾਂ। ਠੀਕ ਹੈ ਜੀ, ਐ ਸਮਝ ਲਓ ਕਿ ਉਹਨਾਂ ਦਾ ਅਸਤੀਫਾ ਆ ਗਿਆ ਤੇ ਉਹ ਅਸਤੀਫਾ ਅਸੀਂ ਉੱਪਰ ਭੇਜ ਦੇਣਾ ਜੀ। ਬਿਲਕੁਲ ਆ ਹੀ ਗਿਆ ਜੀ, ਠੀਕ ਹੈ ਨਾ, ਸਾਰੀ ਗੱਲਬਾਤ ਹੋ ਗਈ।
ਸੁਜਾਤਾ ਚਾਵਲਾ ਜੀ ਦਾ।
ਹਾਂਜੀ, ਪਰ ਪਹਿਲੀ ਗੱਲ ਇਹ ਸੀਗੀ ਕਿ ਜਿਹੜਾ ਬੇਭਰੋਸਗੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਂਸਲ ਕਰ ਦਿਓ ਕਿ ਬੇਭਰੋਸਗੀ ਦੇ ਮਤੇ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ।
ਅੱਛਾ ਜੀ।
ਤੇ ਅੱਜ ਮੇਰੇ ਕੋਲੇ ਲੈਟਰ ਆ, ਸਾਰੇ ਮੇਰੇ ਭਰਾ ਬੈਠੇ ਨੇ, ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਤੇ ਆ ਕਿ ਜਿਹੜਾ ਕੱਲ ਜਿਹੜਾ ਬੇਭਰੋਸਗੀ ਦਾ ਮਤਾ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਜੀ।
ਤੇ ਉਹ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ। ਤਾਂ ਤੁਸੀਂ ਜਿਵੇਂ ਦੇਖ ਰਹੇ ਹੋ ਕੈਮਰੇ 'ਚ ਸਾਰੇ ਮੇਰੇ ਭਰਾ ਬੈਠੇ ਨੇ ਇੱਥੇ, ਇਹ ਸਾਰਾ ਪਰਿਵਾਰ ਹੈ ਜੀ, ਨਾਭੇ ਦਾ ਪਰਿਵਾਰ ਆ ਸਾਡਾ। ਆਪਸ ਦੇ ਵਿੱਚ ਸੱਭਿਆਚਾਰਕ ਸਾਂਝ ਹੈ, ਇੱਕ ਦੂਜੇ ਨਾਲ ਰੋਜ਼ ਮਿਲਣਾ ਗਿਲਣਾ, ਅਲੱਗ ਅਲੱਗ ਪਾਰਟੀਆਂ ਹੋ ਸਕਦੀਆਂ ਨੇ ਪਰ ਸਾਡੇ ਵਿਚਾਰ ਇੱਕ ਨੇ, ਸਾਡਾ ਸ਼ਹਿਰ ਇੱਕ ਹੈ, ਸਾਡਾ ਮਿਲਣਾ ਗਿਲਣਾ ਰੋਜ਼ ਦਾ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਬੇਭਰੋਸਗੀ ਦਾ ਮਤਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੱਪੂ ਹੋਰਾਂ ਦਾ ਜਿਹੜਾ ਮੇਨ ਇਸ਼ੂ ਸੀਗਾ, ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਹੈ, ਪਰਚਾ ਹੋ ਗਿਆ, ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਪ- ਜਿਹੜਾ ਅਸਤੀਫਾ ਉਹ ਲੈ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ, ਉਹ ਇੱਕ ਦੋ ਚਾਰ ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆ ਜਾਊਗਾ। ਉਹ ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਜੀ, ਠੀਕ ਹੈ ਨਾ, ਪ੍ਰਧਾਨ ਜਿਹੜਾ ਲਾਉਣਾ, ਉਹ ਅਸੀਂ ਦੇਖ ਕੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿਹਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ, ਕਿ ਇਹਨਾਂ ਨੂੰ ਇਹਨਾਂ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ। ਠੀਕ ਹੈ, ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਵਾਉਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ। ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ, ਤੁਹਾਨੂੰ ਵੋਟ ਪਾਈ ਹੈ, ਮੈਨੂੰ ਵੋਟ ਪਾਈ ਹੈ। ਆਪਣੇ ਲਈ ਕੰਮ ਪ੍ਰਮੁੱਖ ਹੈ ਜੀ, ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ, ਕੰਮ ਪ੍ਰਮੁੱਖ ਹੈ। ਅਗਰ ਆਪਾਂ ਨੂੰ ਕਿਤੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ, ਤਾਂ ਆਪਾਂ ਫਿਰ ਬਦਲ ਸਕਦੇ ਹਾਂ। ਠੀਕ ਹੈ ਜੀ, ਇਹ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਔਰ ਇਹ ਸਾਰੇ ਭਰਾ ਆਏ ਨੇ, ਇਕੱਠੇ ਹੋ ਕੇ ਇਕੱਠੇ ਹੋ ਕੇ ਆਏ ਨੇ, ਸਭ ਨੇ ਸਾਈਨ ਕਰਕੇ ਦੇ ਦਿੱਤੇ ਕਿ ਜਿਹੜਾ ਅਸੀਂ ਬੇਭਰੋਸਗੀ ਦਾ ਮਤਾ ਦਿੱਤਾ ਸੀ, ਉਹ ਅਸੀਂ ਵਾਪਸ ਲੈ ਲਿਆ। ਕਾਨੂੰਨ ਦਾ ਕੰਮ ਹੈ ਜੀ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵ ਉੱਚਾ ਸਾਡੇ ਲਈ।